ਹਾਂਜੀ ਭਾਜੀ, ਅੱਜ ਆਪਾਂ ਅੱਜੋਵਾਲ ਮਿਲਕ ਪਲਾਂਟ ਵਾਲੇ ਮੋੜ ਤੇ ਖੜੇ ਆ, ਇੱਕ ਗੱਡੀ ਵੀ ਆਪਾਂ ਫੜੀ ਹੋਈ ਆ, ਪੀ ਬੀ ਜ਼ੀਰੋ ਸੱਤ ਨੰਬਰ ਹੈ। ਕੀ ਹੈਗਾ ਮਾਮਲਾ ਸਾਰਾ ਇਹ?
ਅ, ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸੰਦੀਪ ਕੌਰ ਮਲਕ ਜੀ ਆਈਪੀਐਸ, ਜਿਨ੍ਹਾਂ ਦੇ ਸਖਤ ਦਿਸ਼ਾ ਨਿਰਦੇਸ਼ਾਂ ਨੇ ਕਿ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਅਗਰ ਕੋਈ ਵੀ ਵਿਅਕਤੀ ਜਿਹੜਾ ਵਾ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦਾ ਤਾਂ ਉਹਨਾਂ ਦੇ ਖਿਲਾਫ ਜਿਹੜਾ ਸਖਤੀ ਨਾਲ ਨਿਬੜਿਆ ਜਾਵੇ, ਤੇ ਇਸ ਦੇ ਨਾਲ ਨਾਲ ਜਿਹੜਾ ਕਿਸੇ ਵੀ ਅਣਸੁਖਾਵੀਂ ਘਟਨਾ ਨੂੰ ਅ, ਰੋਕਣ ਵਾਸਤੇ, ਕਿਉਂਕਿ ਤਿਉਹਾਰੀ ਸੀਜ਼ਨ ਚੱਲ ਰਿਹਾ ਹੈਗਾ, ਤਾਂ ਇਸ ਵਾਸਤੇ ਜਿਹੜੀ ਆ ਉਹ ਪ੍ਰਾਈਵੇਟ ਵਹੀਕਲ ਜਿਹੜੇ ਆ ਉਹਨਾਂ ਦੀ ਵੀ ਜਿਹੜੀ ਆ ਟ੍ਰੈਫਿਕ ਨਿਯਮਾਂ ਦੇ ਨਾਲ ਨਾਲ ਚੈਕਿੰਗ ਕੀਤੀ ਜਾਵੇ। ਅੱਜ ਅਸੀਂ ਅੱਜੋਵਾਲ ਮੋੜ ਮੌਜੂਦ ਸੀਗੇ ਕਿ ਇੱਕ ਅਲਟੋ ਕਾਰ ਵਾਈਟ ਕਲਰ ਦੀ ਆਈ ਆ, ਜਿਹਨੂੰ ਅਸੀਂ ਰੋਕ ਕੇ ਚੈੱਕ ਕੀਤਾ ਤੇ ਜਿਹਦੇ ਵਿੱਚ ਮਤਲਬ ਕਿ ਸਾਨੂੰ ਕਾਫੀ ਮਾਤਰਾ ਵਿੱਚ ਪਨੀਰ ਅ, ਮਿਲਿਆ ਹੈਗਾ, ਤੇ ਜਿਹੜਾ ਅਸੀਂ ਉਹਨੂੰ ਪੁੱਛਣ ਤੇ ਡਰਾਈਵਰ ਨੂੰ ਪੈਂਤੀ ਚਾਲੀ ਕਿਲੋ ਦੇ ਕਰੀਬ ਹੈਗਾ, ਤੇ ਉਹ ਪਿੱਛੇ ਵੀ ਕਿਤੇ ਲਾਹ ਕੇ ਆਇਆ, ਪਨੀਰ ਲਾਉਂਦਾ ਆ ਰਿਹਾ ਸੀਗਾ, ਤੇ ਜਿਹਨੂੰ ਅਸੀਂ ਇੱਥੇ ਰੋਕਿਆ, ਉਹ 'ਚੋਂ ਪਨੀਰ ਮਿਲਿਆ। ਤੇ ਉਹਦੇ ਕੋਲ ਡਾ- ਗੱਡੀ ਦਾ ਕੋਈ ਵੀ ਆਪਣਾ ਡਾਕੂਮੈਂਟ ਉਹਦੇ ਕੋਲੋਂ ਅ, ਸਾਨੂੰ ਨਹੀਂ ਮਿਲਿਆ। ਤੇ ਬਾਕੀ ਜਿਹੜਾ ਪਨੀਰ ਮਿਲਿਆ ਉਹਦੇ ਮੁਤਾਬਕ ਸਿਹਤ ਮਹਿਕਮੇ ਨਾਲ ਗੱਲ ਕਰਕੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਤੇ ਗੱਡੀ ਨੂੰ ਅਸੀਂ ਇੰਪਾਊਂਡ ਕਰਾਂਗੇ ਮੁਤਾਬਕ ਟ੍ਰੈਫਿਕ ਨਿਯਮਾਂ ਅਨੁਸਾਰ।
ਤੇ ਕੀ ਸ- ਜ਼ਿਲ੍ਹਾ ਸਿਹਤ ਅਫਸਰ ਜਿਹੜੇ ਹੈਗੇ ਉਹ ਇੱਥੇ ਆ ਰਹੇ ਮੌਕੇ ਤੇ ਇਸ ਟਾਈਮ? ਉਹਨਾਂ ਨਾਲ ਗੱਲ ਹੋ ਗਈ ਉਹਨਾਂ ਨਾਲ?
ਹਾਂਜੀ ਹਾਂਜੀ, ਉਹ ਆ ਰਹੇ ਆ, ਉਹ ਆ ਕੇ ਦੇਖਣਗੇ ਕਿ ਅਸਲੀ ਹੈ ਕਿ ਨਕਲੀ ਹੈ, ਤੇ ਫਿਰ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਉਹ ਮਤਲਬ ਕੀਤੀ ਜਾਵੇਗੀ।
ਹਾਂ ਇਹ- ਹਾਂਜੀ ਭਾਈ, ਕੀ ਨਾਮ ਹੈ ਤੁਹਾਡਾ?
विशाल।
क्या नाम है आपका?
विशाल।
कहाँ के रहने वाले हो?
टांडा।
आज आपकी गाड़ी में ये सामान क्या रखा हुआ है ये वाला?
तो पनीर है।
कहाँ पे पकड़ा गया आपको अभी?
ਅੱਜੋਵਾਲ ਚੌਂਕ ਤੇ।
पनीर का सेल करने का काम कितने देर से कर रहे हो आप?
ਥੋੜੇ ਦਿਨ ਹੀ ਹੋਏ ਜੀ।
अभी आप पनीर कहाँ कहाँ सेल करके आ चुके हो अभी?
बस दो जगह दे के आए पैलेस।
कहाँ कहाँ?
हाँ जी, बड़वाल पैलेस ਤੇ मुस्ताफा।
वहाँ कितना कितना पनीर दिया?
ਦਸ ਕਿਲੋ ਤੇ ਅਠਾਰਾਂ ਕਿਲੋ।
ਅੱਜੋਵਾਲ ਮੋੜ ਤੇ ਆਪਾਂ ਕੁਝ ਸ਼ੱਕੀ ਹਾਲਾਤਾਂ ਵਿੱਚ ਕੁਝ ਪਨੀਰ ਫੜਿਆ ਹੈਗਾ। ਕੀ ਸੀਗਾ ਸਾਰਾ ਮਾਮਲਾ ਇਹ?
ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਤਿਉਹਾਰੀ ਸੀਜ਼ਨ, ਸਾਡੇ ਸਾਰੀ ਟੀਮਾਂ, ਚਾਹੇ ਗੜ੍ਹਸ਼ੰਕਰ ਹੋਵੇ, ਚਾਹੇ ਹੁਸ਼ਿਆਰਪੁਰ ਹੋਵੇ, ਚਾਹੇ ਮੁਕੇਰੀਆਂ ਹੋਵੇ, ਉੱਥੇ ਨਾਕੇ ਲਗਾ ਕੇ ਬੈਠੀਆਂ ਹੋਈਆਂ ਔਰ ਇਹ ਸਾਰਿਆਂ ਨੂੰ ਪਤਾ ਵੀ ਹੈ, ਲੇਕਿਨ ਫਿਰ ਵੀ ਇਹ ਜਿਹੜੇ ਹੈਗੇ ਆ ਪਨੀਰ ਵਿਕਰੇਤਾ ਜਿਹੜੇ ਹੈਗੇ ਆ, ਮਿਲਾਵਟੀ ਪਨੀਰ ਲਿਆ ਕੇ ਕਦੀ ਇੱਧਰ ਵੇਚੀ ਜਾ ਰਹੇ, ਕਦੀ ਇੱਧਰ ਵੇਚੀ ਜਾ ਰਹੇ। ਜਿੱਦਾਂ ਅਸੀਂ ਸਵੇਰੇ ਹੀ ਕਾਰਵਾਈ ਕਰਦੇ ਹੋਏ ਨੀਅਰ ਅਬਾਊਟ ਸਾਢੇ ਛੇ ਤੋਂ ਸੱਤ ਕੁਇੰਟਲ ਮੁਕੇਰੀਆਂ ਪਨੀਰ ਫੜਿਆ। ਉਸ ਤੋਂ ਬਾਅਦ ਸਾਨੂੰ ਵੀ ਇਨਫੋਰਮੇਸ਼ਨ ਮਿਲੀ ਕਿ ਅੱਜੋਵਾਲ ਵੀ ਇਹ ਇੱਕ ਪਾਰਟੀ ਹੈਗੀ ਹੈ ਜਿਹੜੀ ਕਿ ਇੱਥੇ ਪਨੀਰ ਸਪਲਾਈ ਕਰਦੀ ਪਈ ਹੈ ਜਾਂ ਕੋਈ ਮੈਰਿਜ ਪੈਲੇਸਿਸ 'ਚ ਜਾਂ ਇੱਦਾਂ ਦੀ ਜਗ੍ਹਾ ਤੇ। ਉਹਦੇ ਦੌਰਾਨ ਹੀ ਸਾਡੀ ਟੀਮ ਨੇ ਇੱਥੇ ਪੁਲਿਸ ਮੁਲਾਜ਼ਮ ਜਿਹੜੇ ਆਫੀਸਰ ਹੈਗੇ ਆ, ਉਹਨਾਂ ਦੇ ਨਾਲ ਟਰੈਪ ਲਗਾ ਕੇ ਇੱਥੇ।
ਇੱਕ ਗੱਡੀ ਫੜੀ ਹੈ ਜਿਸ 'ਚ ਨੀਅਰ ਅਬਾਊਟ ਪੈਂਹਠ ਤੋਂ ਸੱਤਰ ਕੇਜੀ ਦੇ ਕੋਲ ਪਨੀਰ ਫੜਿਆ ਗਿਆ ਔਰ ਇਹ ਪਨੀਰ ਸਾਨੂੰ ਸ਼ੱਕੀ ਤੌਰ ਤੇ ਲੱਗਾ, ਇਸ ਕਰਕੇ ਅਸੀਂ ਇਹਦਾ ਸੈਂਪਲ ਲੈ ਲਿੱਤਾ ਹੈ ਔਰ ਜੋ ਵੀ ਸੈਂਪਲ ਦੀ ਰਿਪੋਰਟ ਆਏਗੀ, ਉਹਦੇ ਮੁਤਾਬਿਕ ਅਸੀਂ ਕਾਰਵਾਈ ਕਰਾਂਗੇ।
ਸਰ, ਜਨਤਾ ਦਾ ਇੱਕ ਸਵਾਲ ਹੈ ਕਿ ਤਿਉਹਾਰੀ ਸੀਜ਼ਨ ਦੇ ਵਿੱਚ ਹੀ ਕਿਉਂ ਇਦਾਂ ਦੀਆਂ ਚੀਜ਼ਾਂ ਤੇ ਛਾਪੇਮਾਰੀ ਕੀਤੀ ਜਾਂਦੀ ਆ? ਕੀ ਜਦੋਂ ਤਿਉਹਾਰੀ ਸੀਜ਼ਨ ਨਹੀਂ ਹੁੰਦੇ, ਉਦੋਂ ਇਦਾਂ ਦਾ ਸਮਾਨ ਸ਼ਹਿਰ 'ਚ ਨਹੀਂ ਆਉਂਦਾ?
ਵੈਸੇ ਤਾਂ ਦੇਖੋ ਕਿ ਸਾਡੀ ਟੀਮ ਜਿਹੜੀ ਹੈ, ਉਹ ਹਰ ਸਾਲ ਹੀ, ਸਾਲ ਬਾਅਦ ਕੀ, ਇੱਕ ਸਾਰੇ ਮਹੀਨੇ ਦਿਨੇ ਦਿਨ ਲੱਗੀ ਰਹਿੰਦੀ ਹੈ। ਤੁਸੀਂ ਪਿਛਲੇ ਜੇ ਵੀ ਅਖਬਾਰਾਂ 'ਚ ਪੜ੍ਹਿਆ ਹੋਣਾ ਹੈ, ਚਾਹੇ ਦੋ ਮਹੀਨੇ ਪਹਿਲੇ ਵੀ ਦੇਖ ਲਓ, ਤਿੰਨ ਮਹੀਨੇ ਵੀ ਪਹਿਲੇ ਵੀ ਦੇਖ ਲਓ, ਅਸੀਂ ਹਰ ਰੋਜ਼ ਹੀ ਕੋਈ ਨਾ ਕੋਈ ਜਗ੍ਹਾ ਤੇ ਨਾਕਾ ਲਾ ਕੇ ਰੱਖਦੇ ਆ। ਸੋ ਇਹੋ ਜਿਹੀ ਕੋਈ ਸੰਭਾਵਨਾ ਨਹੀਂ ਹੈਗੀ ਤੁਸੀਂ ਕਹੋ ਕਿ ਤਿਉਹਾਰੀ ਸੀਜ਼ਨ ਤਿਉਹਾਰੀ ਸੀਜ਼ਨ 'ਚ ਸਾਡੀਆਂ ਟੀਮਸ ਜਿੱਥੇ ਇੱਕ ਚੱਲਦੀ ਹੈ, ਉੱਥੇ ਤਿੰਨ ਤਿੰਨ ਲੱਗ ਜਾਂਦੀਆਂ। ਅਸੀਂ ਆਪਣੀ ਜਿਹੜੀ ਹੈ ਤਾਦਾਦ ਵਧਾ ਦਿੰਦੇ ਆ। ਸੋ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਹੈ, ਇਹ ਲਗਾਤਾਰ ਹੀ ਚੱਲਦਾ ਰਹੇਗਾ ਕਾਰਜਕ੍ਰਮ ਜਿਹੜਾ ਹੈਗਾ ਆ ਔਰ ਅਸੀਂ ਲੋਕਾਂ ਨੂੰ ਅ, ਚੰਗੀ ਖੁਰਾਕ ਦੇਣ ਲਈ ਅਸੀਂ ਵਚਨਬੱਧ ਹਾਂ ਔਰ ਸਾਡੀ ਸਾਰੀਆਂ ਟ- ਟੀਮਾਂ ਜਿਹੜੀਆਂ ਆ, ਇਹ ਤੈਨਾਤ ਰਹਿਣ।
ਜਿਹੜੇ ਸ਼ਹਿਰ ਦੇ ਦੁਕਾਨਦਾਰ ਹੈਗੇ ਆ, ਕੁਝ ਮਿਠਾਈਆਂ ਵੀ ਵੇਚਦੇ, ਪਨੀਰ ਵੀ ਵੇਚਦੇ, ਹੋਰ ਵੀ ਸਮਾਨ ਵੇਚਦੇ ਆ, ਉਹਨਾਂ ਨੂੰ ਤੁਹਾਡਾ ਕੀ ਮੈਸੇਜ ਆ?
ਦੇਖੋ, ਮੈਂ ਤੇ ਜਿਹੜੇ ਮਿਲਾਵਟਖੋਰ ਹੈਗੇ ਆ, ਉਹਨਾਂ ਨੂੰ ਸਖਤ ਹਦਾਇਤ ਦੇਣਾ ਚਾਹੂੰਗਾ ਕਿ ਇਹੋ ਜਿਹਾ ਕੋਈ ਵੀ ਮਿਲਾਵਟੀ ਸਮਾਨ ਨਾ ਵੇਚਿਆ ਜਾਵੇ ਔਰ ਲੋਕਾਂ ਨੂੰ ਵੀ ਇਹ ਅਪੀਲ ਕਰਨਾ ਚਾਹੂੰਗਾ ਕਿ ਸਾਫ਼ ਸੁਥਰਾ ਹੀ ਸਮਾਨ ਖਾਧਾ ਜਾਵੇ, ਕੋਸ਼ਿਸ਼ ਕੀਤਾ ਜਾਏ ਕਿ ਘਰ ਦਾ ਬਣਿਆ ਹੀ ਖਾਣਾ ਖਾਧਾ ਜਾਵੇ। ਲੇਕਿਨ ਜੇ ਤੁਹਾਨੂੰ ਕਈ ਵਾਰ ਐਮਰਜੈਂਸੀ ਜਾਂ ਕੁਛ ਇੱਦਾਂ ਦਾ ਵੀ ਤਿਉਹਾਰੀ ਸੀਜ਼ਨ ਕਾਰਨ ਖਾਣਾ ਪੈਂਦਾ ਹੈ, ਇੱਕ ਅੱਛੀ ਜਗ੍ਹਾ ਤੋਂ ਬ੍ਰਾਂਡਡ ਚੀਜ਼ਾਂ ਲਓ ਤਾਂ ਕਿ ਤੁਹਾਨੂੰ ਮਤਲਬ ਤੁਹਾਡੀ ਸਿਹਤ ਨਾਲ ਕੋਈ ਖਿਲਵਾੜ ਨਾ ਹੋ ਸਕੇ।